ਆ ਦੁਬਈ ਦੇ ਕਿੰਗ ਨੇ ਤਾਂ ਕਮਾਲ ਹੀ ਕਰਤੀ। ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਕਹਿੰਦੇ ਆ ਕਿ ਵੱਡੀਆਂ ਵੱਡੀਆਂ ਗੱਡੀਆਂ ਦਾ ਹੂਟਰ ਮਾਰਦਾ ਹੋਇਆ ਕਾਫਲਾ ਸਾਡੇ ਨਾਲ ਨਾ ਹੋਵੇ ਤੇ ਗਨਮੈਨ ਸਾਡੇ ਕੋਲ ਨਾ ਹੋਣ ਤਾਂ ਲੋਕ ਸਾਨੂੰ ਲੀਡਰ ਹੀ ਨਹੀਂ ਸਮਝਦੇ। ਦੇਖ ਲਓ, ਪੂਰੀ ਦੁਬਈ ਦਾ ਰਾਜਾ ਹੈ ਤੇ ਕਿਵੇਂ ਸੜਕ ਪਾਰ ਕਰਨ ਲਈ ਸਿਗਨਲ ਦਾ ਵੇਟ ਕਰ ਰਿਹਾ ਹੈ। ਨਹੀਂ ਤਾਂ ਇੱਥੇ ਦੂਜੇ ਪਾਸੇ ਲੋਕਾਂ ਦਾ ਰਾਹ ਘੰਟਾ ਘੰਟਾ ਪਹਿਲਾਂ ਹੀ ਬੰਦ ਕਰ ਦਿੱਤਾ ਜਾਂਦਾ ਹੈ ਕਿ ਇੱਥੋਂ ਫਲਾਣੇ ਲੀਡਰ ਨੇ ਲੰਘਣਾ ਹੈ। ਤੇ ਇੱਧਰ ਦੇਖ ਲਓ ਤੁਸੀਂ, ਕੋਈ ਗਨਮੈਨ ਵੀ ਨਾਲ ਨਹੀਂ ਹੈ। ਤੇ ਦੂਜੇ ਪਾਸੇ ਸਾਡੇ ਦੇਸ਼ ਦੇਸ਼ ਵਿੱਚ ਕੋਈ ਨਿੱਕਾ ਜਿਹਾ ਪ੍ਰਧਾਨ ਵੀ ਹੋਵੇ ਤੇ ਉਸਦੇ ਰਿਸ਼ਤੇਦਾਰ ਵੀ ਗਨਮੈਨ ਲਈ ਫਿਰਦੇ ਹੁੰਦੇ ਨੇ। ਮੰਨ ਗਏ ਬਈ ਇਹਨਾਂ ਦੀ ਸੋਚ ਨੂੰ, ਪਹਿਲਾਂ ਆਪ ਕਾਨੂੰਨ ਦੀ ਪਾਲਣਾ ਕਰਦੇ ਨੇ ਤੇ ਫਿਰ ਦੇਸ਼ ਦੀ ਜਨਤਾ ਤੋਂ ਆਸ ਰੱਖਦੇ ਨੇ। ਕਮਾਲ ਕਰ ਦਿੱਤੀ ਇਸ ਦੁਬਈ ਦੇ ਰਾਜੇ ਨੇ।